Budhlada ਦੇ ਲਾਗਲੇ ਪਿੰਡ ਬੋਹਾ ਦੇ ਲੋਕ ਵਾਟਰ ਵਰਕਸ ਦਾ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਰਹੇ ਨੇ। ਕਈ ਸਾਲਾਂ ਤੋਂ ਨਹੀਂ ਹੋਈ ਵਾਟਰ ਵਰਕਸ ਦੀਆਂ ਡੱਗੀਆਂ ਅਤੇ ਫਿਲਟਰਾਂ ਦੀ ਸਫਾਈ। ਇਸ ਸੰਬੰਧੀ ਪਿੰਡ ਵਾਸੀਆਂ ਨੇ ਕਿਹਾ ਕਿ ਵਾਟਰ ਵਰਕਸ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਸ ਬਾਰੇ ਵਾਟਰ ਵਰਕਸ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ, ਪਰ ਕੋਈ ਸੁਣਵਾਈ ਨਹੀਂ ਹੋਈ। ਹਰ ਵਾਰੀ ਅਧਿਕਾਰੀਆਂ ਵੱਲੋਂ ਸਵਾਏ ਲਾਰਿਆਂ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੋਇਆ। ਪਿੰਡ ਵਾਸੀਆਂ ਵੱਲੋਂ ਕਿਹਾ ਗਿਆ, ਜੋ ਪਾਣੀ ਦੀ ਸਪਲਾਈ ਪਿੰਡ ਨੂੰ ਦਿੱਤੀ ਜਾਂਦੀ ਹੈ, ਉਹ ਸਿੱਧੇ ਤੌਰ ਤੇ ਸਮਰਸੀਬਲ ਦੀ ਦਿੱਤੀ ਜਾਂਦੀ ਹੈ, ਜਿਸ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਸ਼ੋਰਾ ਹੈ ਤੇ ਪਾਣੀ ਲੋਕਾਂ ਦੇ ਪੀਣ ਯੋਗ ਤਾਂ ਕੀ ਹੋਣਾ, ਇਹ ਪਾਣੀ ਡੰਗਰਾਂ ਦੇ ਪੀਣ ਯੋਗ ਵੀ ਨਹੀਂ। ਦੁਖੀ ਹੋਏ ਲੋਕਾਂ ਨੇ ਵਾਟਰ ਵਰਕਸ ਦੇ ਅਧਿਕਾਰੀਆਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹੋਏ ਕਿਹਾ ਕਿ ਵਾਟਰ ਵਰਕਸ ਦੇ ਟੈਂਕਾਂ ਦੀ ਸਫਾਈ ਤੇ ਵਾਟਰ ਫਿਲਟਰ ਬਦਲੇ ਜਾਣ, ਤਾਂ ਕਿ ਪਿੰਡ ਵਾਸੀਆਂ ਤੱਕ ਪੀਣ ਯੋਗ ਪਾਣੀ ਪਹੁੰਚ ਸਕੇ ਅਤੇ ਪਿੰਡ ਦੇ ਲੋਕ ਕਿਸੇ ਵੀ ਘਾਤਕ ਬਿਮਾਰੀ ਦਾ ਸ਼ਿਕਾਰ ਨਾ ਹੋਣ।
ਪੰਜਾਬ ਸਰਕਾਰ ਮੁਰਦਾਬਾਦ! ਵਾਟਰ ਵਰਕਸ ਮਹਿਕਮਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅਸੀਂ ਬੋਹਾ ਆਮ ਨਿਵਾਸੀ ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਜੇਈ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਅਸੀਂ ਬਹੁਤ ਵਾਰੀ ਪਾਣੀ ਬਾਰੇ ਐਪਲੀਕੇਸ਼ਨਾਂ ਦੇ ਦੇ ਕੇ, ਮਿਲ ਮਿਲ ਕੇ ਵੀ ਜ਼ੋਰ ਲਾ ਲਿਆ। ਬੋਹਾ ਦੇ ਵਾਟਰ ਵਰਕਸ ਦਾ ਕੋਈ ਵੀ ਮਸਲਾ ਇਹਨਾਂ ਨੇ ਹੱਲ ਨਹੀਂ ਕੀਤਾ। ਪਾਣੀ ਗੰਦੇ ਦਾ ਗੰਦਾ ਜਾਂਦਾ ਹੈ, ਕੋਈ ਫਿਲਟਰ ਨਹੀਂ ਹੁੰਦਾ, ਫਿਲਟਰ ਸਾਫ਼ ਕਰਨ ਵਾਲੇ ਪਏ ਨੇ। ਅਸੀਂ ਐਮਐਲਏ ਸਾਹਿਬ ਨੂੰ ਅੱਜ ਤੋਂ 2 ਸਾਲ ਪਹਿਲਾਂ ਇੱਕ ਗਾਮੀ ਵਾਲੇ ਵਾਟਰ ਵਰਕਸ ਦਾ ਪਾਣੀ, ਇੱਕ ਭੀਮੜੇ ਦਾ ਪਾਣੀ, ਇੱਕ ਇਸੇ ਬੋਹਾ ਵਾਟਰ ਵਰਕਸ ਦਾ ਪਾਣੀ, ਅਸੀਂ ਤਿੰਨੇ ਵਾਟਰ ਵਰਕਸਾਂ ਦਾ ਪਾਣੀ ਐਮਐਲਏ ਸਾਹਿਬ ਨੂੰ ਦਿਖਾਇਆ ਸੀ ਵੀ ਸਾਡੇ ਬੋਹਾ ਵਾਟਰ ਵਰਕਸ ਦਾ ਪਾਣੀ ਪੀਣ ਯੋਗ ਨਹੀਂ ਹੈ, ਉਹਨਾਂ ਦਾ ਪਾਣੀ ਬਹੁਤ ਵਧੀਆ ਹੈ। ਇਸੇ ਨਹਿਰ ਦੇ ਵਿੱਚੋਂ ਉਹਨਾਂ ਨੂੰ ਪਾਣੀ ਜਾਂਦਾ ਹੈ, ਇਸੇ ਨਹਿਰ ਦੇ ਵਿੱਚੋਂ ਸਾਡੇ ਬੋਹਾ ਵਾਲੇ ਵਾਟਰ ਵਰਕਸ ਨੂੰ ਪਾਣੀ ਜਾਂਦਾ ਹੈ। ਵੀ ਆਹ ਹਾਲ ਹੈ ਜੀ, ਇਹਦਾ ਕੋਈ ਨਾ ਕੋਈ ਮਸਲਾ ਹੱਲ ਕਰਾਓ। ਫਿਲਟਰ ਸਾਫ਼ ਕਰਨ ਵਾਲੇ ਨੇ, ਫਿਲਟਰ ਬਿਲਕੁਲ ਚੋਕ ਨੇ, ਇਹ ਉਵੇਂ ਦਾ ਉਵੇਂ ਪਾਣੀ, ਸਿੱਧਾ ਪਾਣੀ ਦਿੱਤਾ ਜਾਂਦਾ ਹੈ। ਤਾਂ ਉਸ ਸਮੇਂ ਐਮਐਲਏ ਸਾਹਿਬ ਨੇ ਸਾਨੂੰ ਇੱਕ ਕਿਹਾ ਸੀ ਵੀ ਕੋਈ ਗੱਲ ਨਹੀਂ ਜੀ, ਤੁਸੀਂ ਥੋੜ੍ਹਾ ਸਮਾਂ ਸਾਨੂੰ ਟਾਈਮ ਦਿਓ ਤੇ ਅਸੀਂ ਇਹਨੂੰ ਠੀਕ ਕਰਵਾ ਦਿਆਂਗੇ।
ਘੱਟੋ ਘੱਟ 5 ਸਾਲ ਹੋ ਗਏ, ਅਸੀਂ ਇਹਨਾਂ ਨੂੰ ਹਰ ਇੱਕ ਮਹਿਕਮੇ ਦੇ ਹਰ ਇੱਕ ਅਧਿਕਾਰੀ ਨੂੰ ਮਿਲੇ, ਜੇਈ ਨੂੰ, ਐਸਡੀਓ ਸਾਹਿਬ ਨੂੰ, ਸਭ ਨੂੰ, ਐਮਐਲਏ ਸਾਹਿਬ ਨੂੰ, ਪ੍ਰਧਾਨ ਜੀ ਨੂੰ, ਸਾਰੇ ਸਾਨੂੰ ਲਾਰੇ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੇ। ਉਹ ਲਾਰਾ ਲਾ ਕੇ ਪੱਲਾ ਝਾੜ ਦਿੰਦੇ ਨੇ। ਇੱਥੇ ਵਾਟਰ ਵਰਕਸ ਦਾ ਬੁਰਾ ਹਾਲ ਹੈ, ਜਿਹੜਾ ਡੰਗਰ ਵੀ ਪਾਣੀ ਨਹੀਂ ਪੀਂਦੇ, ਉਹ ਸਾਨੂੰ ਪੀਣ ਵਾਲਾ ਪਾਣੀ ਦਿੱਤਾ ਜਾਂਦਾ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਪੱਤਰਕਾਰ ਸਾਹਿਬ। ਉਸ ਤਾਂ ਇਸ ਤਰ੍ਹਾਂ ਜੀ, ਕੁਛ ਤਾਂ ਜੀਰੀ ਦਾ ਮੌਸਮ ਹੋਣ ਕਰਕੇ ਜੀ ਲੇਬਰ ਕੰਨੀਓਂ ਬਹੁਤ ਪਰੇਸ਼ਾਨੀ ਆ ਰਹੀ ਆ। ਅਸੀਂ ਟੋਟਲੀ ਇਹਦੇ ਜਿੰਨੇ ਫਿਲਟਰ ਨੇ, ਸਾਰੇ ਫਿਲਟਰ ਸਾਫ਼ ਕਰਨ ਤੇ ਲੱਗੇ ਹੋਏ ਆ, ਉਹਦੇ ਟੈਂਡਰ ਓਪਨ ਹੋ ਗਏ ਸੀਗੇ। ਲੇਬਰ ਕੀਤੀ ਸੀ, ਲੇਬਰ ਵਿੱਚੋਂ ਭੱਜ ਗਈ ਜੀ। ਠੇਕੇਦਾਰ ਨੂੰ ਇਸ ਕਰਕੇ ਪ੍ਰੋਬਲਮ ਆ ਰਹੀ ਆ ਜੀਰੀ ਦਾ ਹੋਣ ਕਰਕੇ। ਤੇ ਹੁਣ ਇੱਕ ਦੋ ਦਿਨਾਂ ਤੱਕ ਲੇਬਰ ਉਹਨਾਂ ਨੂੰ ਮਿਲ ਕੇ ਦੁਬਾਰਾ ਕੰਮ ਫੇਰ ਅਸੀਂ ਸਟਾਰਟ ਕਰਾਂਗੇ ਤੇ ਸਾਫ਼ ਸੁਥਰਾ ਪਾਣੀ ਲੋਕਾਂ ਨੂੰ ਦੇਵਾਂਗੇ। ਸਾਡੀ ਇਹੀ ਪ੍ਰਾਇਓਰਟੀ ਹੈ ਜੀ।